ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਜੀ ਸਾਡੀਆਂ ਧੀਆਂ ਦੇ ਸੰਧਾਰੇ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ।
ਹਨਾ ਮਾਨ ਸਨਮਾਨ ਕਰਾਂਗੇ। ਪਹਿਲਾਂ ਸੰਧਾਰੇ ਵਾਲੀਆਂ ਭੈਣਾਂ ਆ ਜਾਣ ਸਾਰੀਆਂ, ਪਲੀਜ਼ ਇੱਥੇ ਆ ਜਾਓ ਭੈਣਾਂ। ਬੱਚੇ ਤੁਸੀਂ ਮਾੜਾ ਜਿਹਾ ਪਿੱਛੇ ਨੂੰ ਹੋ ਜਾਓ ਪੁੱਤ, ਸਾਨੂੰ ਪਤਾ ਫੇਰ ਬਾਅਦ ਚੋਂ ਪੁੱਤ ਮਾੜਾ ਜਿਹਾ ਪਰੇ ਹੋ ਜਾਓ। ਸੰਧਾਰੇ ਵਾਲੀਆਂ ਭੈਣਾਂ ਉਰੇ ਆ ਜਾਓ, ਸਾਨੂੰ ਪਤਾ ਲੱਗੂਗਾ ਹਨਾ ਕਿਹੜੀਆਂ ਕਿਹੜੀਆਂ ਭੈਣਾਂ ਪਹੁੰਚੀਆਂ ਨੇ। ਆ ਜਾਓ ਭੈਣੇ ਗੋਲ, ਆ ਜਾਓ ਭੈਣੇ ਇੱਥੇ ਆ ਜਾਓ। ਕਿੰਨੀਆਂ ਭੈਣਾਂ, ਕਿੰਨੀਆਂ ਭੈਣਾਂ ਪਹੁੰਚੀਆਂ? ਠੀਕ ਹੈ, ਆ ਜਾਓ ਭੈਣ ਜੀ, ਸਾਰੇ ਆ ਜਾਓ, ਰਿਕੁਐਸਟ ਹੈ ਜੀ। ਕੁਲਵੰਤ ਕੌਰ ਜੀ ਆ ਜਾਓ ਭੈਣੇ, ਉਰੇ ਜਾਓ।
ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ ਅੱਜ ਘਰ ਆਇਆ ਅਮੜੀ ਜਾਇਆ। ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ। ਆ ਦੋਵੇਂ ਭੈਣ ਭਰਾ ਵਸਦਾ ਰਹੇ ਮੇਰੇ ਬਾਬਲ ਦਾ ਵੇੜਾ। ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ ਅੱਜ ਘਰ ਆਇਆ ਅਮੜੀ ਜਾਇਆ। ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ। ਆ ਦੋਵੇਂ ਭੈਣ ਭਰਾ ਵਸਦਾ ਰਹੇ ਮੇਰੇ ਹੋ ਦੁਆ। ਸਖੀਆਂ ਬਚਪਨ ਦੇ ਦਿਨ ਪਿਆਰੇ ਨੀ ਇਹਨਾਂ ਗਲੀਆਂ ਵਿੱਚ ਗੁਜ਼ਾਰੇ। ਸਖੀਆਂ ਬਚਪਨ ਦੇ ਦਿਨ ਪਿਆਰੇ ਨੀ ਇਹਨਾਂ ਗਲੀਆਂ ਵਿੱਚ ਗੁਜ਼ਾਰੇ। ਬਚਪਨ ਬੀਤਿਆ ਈ ਜਵਾਨੀ ਨੀ ਆ ਗਏ ਮਹਿਕਾਂ ਦੇ ਵਣਜਾਰੇ। ਤੋੜ ਲਿਆ ਵਸਦਾ ਰਹੇ ਮੇਰੇ ਵੀਰ ਦਾ ਬੇੜਾ, ਭੈਣਾਂ ਦੀ ਹੋ ਦੁਆ।
ਮੈਂ ਸਦਕੇ ਧੀਆਂ ਦੀ ਹੋ ਦੁਆ।
ਸੰਗਰੂਰ ਤੋਂ ਭੈਣੇ ਆ ਜਾਓ ਭੈਣੇ, ਆ ਜਾਓ ਪਲੀਜ਼, ਆ ਜਾਓ, ਆ ਜਾਓ, ਆ ਜਾਓ ਭੈਣੇ। ਇਹ ਕੋਈ ਸੰਧਾਰੇ ਦਾ ਕੋਈ ਵੀ ਭੁੱਖਾ ਨਹੀਂ ਹੁੰਦਾ ਤਾਂ ਸਤਿਕਾਰ ਹੈ ਧੀਆਂ ਦਾ ਭੈਣੇ, ਆ ਜਾਓ।
ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ ਅੱਜ ਘਰ ਆਇਆ ਅਮੜੀ ਜਾਇਆ। ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਅਮੜੀ ਦੇ ਜਾਇਆ ਵੇ ਗਲ ਲੱਗ ਰਹੇ ਮੇਰੇ ਬਾਬਲ ਦਾ ਵੇੜਾ, ਧੀਆਂ ਦੀ ਹੋ ਦੁਆ, ਮੈਂ ਸਦਕੇ ਧੀਆਂ ਗਲੀਆਂ ਵਿੱਚ ਗੁਜ਼ਾਰੇ। ਸਖੀਓ ਬਚਪਨ ਦੇ ਦਿਨ ਪਿਆਰੇ ਨੀ ਇਹਨਾਂ ਗਲੀਆਂ ਵਿੱਚ ਗੁਜ਼ਾਰੇ। ਖਿੜਿਆ ਬਾਬਲ ਦੇ ਬਾਗੀ ਚੰਬਾ ਸੀ ਖਿੜਿਆ, ਇੱਕ ਫੁੱਲ ਤੋੜ ਲਿਆ। ਵਸਦਾ ਰਹੇ ਮੇਰੇ ਬਾਬਲ ਦਾ ਵੇੜਾ, ਧੀਆਂ ਦੀ ਹੋ ਦੁਆ, ਮੈਂ ਸਦਕੇ ਆਇਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ ਅੱਜ ਘਰ ਆਇਆ ਅਮੜੀ ਜਾਇਆ। ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਅਮੜੀ ਦੇ ਜਾਇਆ ਵੇ ਮੇਰੇ ਵੀਰੇ ਦਾ ਵੇੜਾ, ਭੈਣਾਂ ਦੀ ਹੋ ਦੁਆ, ਮੈਂ ਸਦਕੇ ਭੈਣਾਂ ਦੀ ਹੋ ਦੁਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾਰਾ ਜਾਇਆ ਵੇ ਗਲ ਲੱਗ ਮਿਲੀਏ, ਆ ਦੋਵੇਂ ਭੈਣ ਭਰਾ। ਵਸਦਾ ਰਹੇ ਮੇਰੇ ਵੀਰੇ ਦਾ ਵੇੜਾ, ਭੈਣਾਂ ਦੀ ਹੋ ਦੁਆ।
ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ, ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ ਅੱਜ ਘਰ ਆਇਆ ਅਮੜੀ ਜਾਇਆ। ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ। ਆ ਦੋਵੇਂ ਭੈਣ ਭਰਾ, ਭੈਣਾਂ ਦੀ ਹੀ ਦੁਆ।
ਵੀਡੀਓ ਬਣਦੀ ਨਾ? ਹਾਂ, ਫਿਰ ਠੀਕ ਆ। ਮੈਂ ਕਿਹਾ ਕਿਤੇ
ਹੈਲੋ, ਪਲੀਜ਼ ਆ ਜਾਓ ਹਨਾ, ਬਾਅਦ ਚੋਂ ਕੋਈ ਇਤਰਾਜ਼ ਨਾ ਕਰਿਓ, ਕਿਉਂਕਿ ਆਪਣੇ ਕੋਲੇ ਸੰਧਾਰੇ ਹੈਗੇ ਆ। ਜਿਹੜੀਆਂ ਭੈਣਾਂ ਹੋਰ ਵੀ ਆਈਆਂ ਨੇ ਹਨਾ, ਇਹਨਾਂ ਦੇ ਤਾਂ ਚਲੋ ਸਾਡੇ ਕੋਲੇ ਨਾਮ ਸੀਗੇ, ਅਸੀਂ ਬੋਲਤਾ। ਜੇ ਕੋਈ ਹੋਰ ਵੀ ਭੈਣ ਪਹੁੰਚੀ ਆ ਜਾਓ। ਹਾਂ, ਹੁਣ ਆਪਾਂ ਭੈਣ ਅਮਨਦੀਪ, ਕਮਲਦੀਪ ਤੇ ਆਪਣੀ ਮਨਜਿੰਦਰ ਭੈਣ, ਇਹਨਾਂ ਦਾ ਵੀ ਆਪਾਂ ਸਨਮਾਨ ਕਰਦੇ ਹਾਂ ਹਨਾ।
ਇਹ ਫੋਟੋ ਕਈ ਵਾਰੀ ਫੇਰ ਮੂਹਰੇ ਲਾਉਣੀ ਪੈਂਦੀ ਸਾਰੀ ਵਧੀਆ ਦੋ ਤਿੰਨ।
ਲੋਕ ਗੀਤਾਂ ਦੇ ਵਾਰਸ ਭੈਣ ਅਮਨਪ੍ਰੀਤ ਕੌਰ ਹਨਾ, ਆਪਾਂ ਇਹਨਾਂ ਦਾ ਸਨਮਾਨ ਕਰਦੇ ਹਾਂ ਮੱਲ ਸਿੰਘ ਵਾਲਾ ਤੋਂ। ਪਿਛਲੇ ਸਾਲ ਵੀ ਆਪਣੇ ਕੋਲੇ ਪਹੁੰਚੇ ਸੀਗੇ, ਇਸ ਵਾਰੀ ਵੀ ਭੈਣ ਆਪਦਾ ਕਾਲਜ ਵੀ ਜਾ ਰਹੇ ਨੇ ਹਨਾ, ਫਿਰ ਵੀ ਆਪਾਂ ਨੂੰ ਜਵਾਬ ਨਹੀਂ ਦਿੱਤਾ ਹੈਗਾ, ਪਹੁੰਚੇ ਨੇ। ਧੰਨਵਾਦ ਭੈਣੇ। ਫੁਲਕਾਰੀ ਦਿਓ। ਆਪਾਂ ਭੈਣ ਨੂੰ ਵੀ ਸੰਧਾਰਾ ਦੇਵਾਂਗੇ ਹਨਾ, ਇਹ ਭੈਣਾਂ ਨੂੰ ਆਪਾਂ ਹਰ ਇੱਕ ਸਾਲ ਸੰਧਾਰੇ ਦਿੰਨੇ ਆ। ਤੇ ਪਾਰਸ ਮਹਾਵੀਰ ਦੀ ਟੀਮ ਹੈ ਸਾਰੀ। ਭੈਣ ਕਮਲਪ੍ਰੀਤ ਕੌਰ ਜੀ ਹਨਾ, ਤਾੜੀ ਜ਼ਰੂਰ ਮਾਰ ਦਿਆ ਕਰੋ, ਕਿਉਂਕਿ ਕਲਾਕਾਰਾਂ ਨੂੰ ਘਿਓ ਵਾਂਗ ਲੱਗਦੀਆਂ ਨੇ ਤਾੜੀਆਂ ਹਨਾ। ਭੈਣ ਉਰੀ ਐਡੀ ਦੂਰੋਂ ਪਹੁੰਚੇ ਨੇ, ਦੋ ਢਾਈ ਘੰਟਿਆਂ ਦਾ ਸਫ਼ਰ ਤੈਅ ਕਰਕੇ ਹਨਾ। ਉਹ
ਸਰਪੰਚ ਭੈਣ ਕੁਲਵੰਤ ਕੌਰ ਜੀ ਦਾ ਵੀ ਆਪਾਂ ਸਨਮਾਨ ਕਰਾਂਗੇ ਜੀ। ਨਾਲ ਦੀ ਨਾਲ ਜਿਹੜੇ ਮਹਿੰਦੀ ਕੰਪੀਟੀਸ਼ਨ 'ਚ ਬੱਚਿਆਂ ਨੇ ਭਾਗ ਲੈਤਾ ਸੀਗਾ, ਉਹ ਵੀ ਤਿਆਰ ਰਹਿਣ, ਉਹਨਾਂ ਨੂੰ ਵੀ ਆਪਾਂ ਸਨਮਾਨਿਤ ਕਰਾਂਗੇ ਜੀ।
ਨੌ ਬੱਚੇ ਸੀਗੇ ਜਿਨ੍ਹਾਂ ਦੇ ਨਾਮ ਦਰਜ ਸੀਗੇ ਸਾਡੇ ਕੋਲੇ ਹਨਾ, ਉਹ ਨੌ ਬੱਚੇ ਸਾਡੇ ਕੋਲੇ ਸਟੇਜ ਤੇ ਸਾਰੇ ਪਹੁੰਚਣ ਹਨਾ।
ਇਹ ਤਾਂ ਖੜੇ ਪਹਿਲਾਂ ਸੂਟ।
ਹਾਂ ਮੈਮ, ਤੁਸੀਂ ਨਾਲ ਆਇਓ ਪਲੀਜ਼। ਸਾਹਮਣੇ ਸਾਹਮਣੇ ਦੇਖਿਓ ਇੱਧਰ, ਮਾੜਾ ਬੁਲਾਇਓ ਉਹਨਾਂ ਨੂੰ।
ਹਾਂਜੀ, ਹੁਣ ਆਪਾਂ ਸਰਪੰਚ ਭੈਣ ਕੁਲਵੰਤ ਕੌਰ ਜੀ ਦਾ ਹਨਾ ਸਨਮਾਨ ਕਰਾਂਗੇ, ਕਿਉਂਕਿ ਪੰਚਾਇਤ ਬਿਨਾਂ ਕੋਈ ਵੀ ਕੰਮ ਸਾਰੇ ਅਧੂਰੇ ਨੇ। ਆਪਣੀ ਪੰਚਾਇਤ, ਨਗਰ ਪੰਚਾਇਤ, ਸਾਰੀ ਸਰਪੰਚ ਹਨਾ ਆਪਣੇ ਨਾਲ ਖੜੇ ਆ, ਮੋਢੇ ਦੇ ਨਾਲ ਮੋਢਾ ਲਾ ਕੇ, ਤੇ ਆਪਾਂ ਸਰਪੰਚ ਭੈਣ ਜੀ ਦਾ ਵੀ ਸਨਮਾਨ ਕਰਾਂਗੇ। ਆ ਜਾਓ ਭੈਣੇ ਬਲਜਿੰਦਰ, ਆ ਜਾਓ ਭੈਣੇ ਸਿੰਦਰ, ਆ ਜਾਓ, ਮਿਲਦੇ ਆ ਸਿੰਦਰ। ਤੁਸੀਂ ਦੇ ਕੇ ਜਾਇਓ। ਮਾਸੀ, ਇਹ ਤਾਂ ਹਜੇ ਦੇਣੇ ਨੇ, ਬਹੁਤ ਆਪਣੇ ਮਹਿੰਦੀ। ਜਿਹੜੇ ਬੱਚਿਆਂ ਨੇ ਮਹਿੰਦੀ ਕੰਪੀਟੀਸ਼ਨ 'ਚ ਭਾਗ ਲੈਤੇ ਸੀਗੇ ਹਨਾ, ਅਸੀਂ ਉਹਨਾਂ ਦਾ ਨਾਮ ਬੋਲਣ ਲੱਗੇ ਹਾਂ। ਵੀਰਪਾਲ ਕੌਰ, ਦਰਸ਼ਨ ਸਿੰਘ। ਸਾਰੇ ਬੱਚੇ ਸਟੇਜ ਤੇ ਆ ਜਾਓ। ਜਿਹੜੇ ਜਿਹੜੇ ਦਾ ਨਾਮ ਬੋਲਾਂਗੇ ਪਲੀਜ਼ ਉਹੀ ਆਇਓ। ਸੁਮਨਪ੍ਰੀਤ ਕੌਰ, ਸਤਨਾਮ ਸਿੰਘ, ਪਿਤਾ ਦਾ ਨਾਮ ਸਤਨਾਮ ਸਿੰਘ। ਹਰਪ੍ਰੀਤ ਕੌਰ, ਚਮਕੌਰ ਸਿੰਘ। ਗੁਰਬੀਰ ਕੌਰ, ਜਸਵੀਰ ਸਿੰਘ। ਸੰਦੀਪ ਕੌਰ, ਬੁੱਧ ਸਿੰਘ। ਨਜਮਾ ਕੀ ਹੈ, ਲਿਆਕਤ ਅਲੀ। ਹਰਮਨਦੀਪ ਕੌਰ, ਬੇਅੰਤ ਸਿੰਘ ਘਨੌਰੀ ਕਲਾਂ ਤੋਂ। ਇੱਕ ਹਰਮਨਦੀਪ ਕੌਰ ਹੋਰ ਹੈ ਜੀ, ਦਵਿੰਦਰ ਸਿੰਘ ਘਨੌਰੀ ਕਲਾਂ ਤੋਂ। ਇੱਕ ਸਲੇਮਪੁਰ ਤੋਂ ਕੁੜੀ ਪਹੁੰਚੀ ਸੀ ਹਰਮਨਦੀਪ ਕੌਰ, ਇੱਕ ਸਲੇਮਪੁਰ ਤੋਂ ਤੀ ਜੀ, ਇੱਕ ਰਾਣੀ ਕੌਰ ਘਨੌਰੀ ਤੋਂ। ਨੌ ਬੱਚੇ ਨੇ ਜੀ, ਨੌ ਬੱਚੇ ਸਟੇਜ ਤੇ ਪਹੁੰਚ ਜਾਣ ਪਲੀਜ਼।
ਪਹਿਲਾਂ ਆਪਾਂ ਪਹਿਲਾਂ ਆਪਾਂ ਫਸਟ ਨੂੰ ਇਨਾਮ ਦਵਾਂਗੇ ਹਰਮਨਪ੍ਰੀਤ ਕੌਰ ਘਨੌਰੀ ਕਲਾਂ। ਆਪਾਂ ਫੁਲਕਾਰੀ ਨਾਲ ਹਨਾ, ਇੱਕ ਕੱਪ ਨਾਲ। ਇਹ ਗੁੜੀਆ ਲਈ ਤਾੜੀ ਮਾਰੋ। ਪਿਛਲੇ ਸਾਲ ਵੀ ਇਹ ਫਸਟ ਪ੍ਰਾਈਜ਼ ਲੈ ਕੇ ਗਈ ਸੀ ਆਪਣੇ। ਦੂਜੀ ਵਾਰ ਆਈ ਹੈ, ਦੂਸਰੀ ਵਾਰ ਫੇਰ ਜਿਹੜਾ ਹੈਗਾ। ਬਹੁਤ ਟੈਲੈਂਟ ਬੱਚੇ ਹੈਗੇ ਨੇ। ਰਾਣੀ ਕੌਰ ਘਨੌਰੀ ਕਲਾਂ ਤੋਂ ਜੀ। ਇਹਨੇ ਵੀ ਬੱਚੇ ਨੇ ਬਹੁਤ ਜ਼ਿਆਦਾ ਸੋਹਣੀ ਮਹਿੰਦੀ ਲਾਈ ਹੈ ਜੀ। ਇਹਨੂੰ ਵੀ ਆਪਣੀ ਟੀਮ ਜਿਹੜੀ ਹੈਗੀ ਫੁਲਕਾਰੀ ਨਾਲ ਹਨਾ, ਇੱਕ ਕੱਪ ਨਾਲ ਜਿੱਦਾਂ ਹੈਗਾ। ਉਹ ਸਾਡੇ ਪਿੰਡ ਦੀ ਬੱਚੀ ਨਿਕਲੀ ਹੈਗੀ ਸੁਮਨਪ੍ਰੀਤ ਕੌਰ ਸਤਨਾਮ ਸਿੰਘ। ਸਤਨਾਮ ਹੈ ਜੀ। ਇਹ ਪਿਛਲੇ ਸਾਲ ਵੀ ਇਹਨੇ ਗੁੜੀਆ ਨੇ ਮਹਿੰਦੀ ਲਾਈ ਸੀਗੀ।
ਭਾਜੀ, ਸਾਰਿਆਂ ਨੂੰ ਖੜਾ ਲਿਓ ਇੱਕ ਵਾਰ ਜੀ।
ਹਾਂ, ਸਾਰੇ ਲੈ ਲਓ, ਸਾਰੇ ਲੈ ਲਓ। ਤਾੜੀ ਜ਼ਰੂਰ ਮਾਰਿਆ ਕਰੋ। ਕਿਸੇ ਦੀਆਂ ਬੱਚੀਆਂ ਨੇ, ਕਿਸੇ ਦੀਆਂ ਭੈਣਾਂ ਨੇ, ਕਿਸੇ ਦੀਆਂ ਸਹੇਲੀਆਂ ਨੇ ਹਨਾ। ਇੰਜੋਏ ਕਰਨ ਦੋ ਸਾਰਿਆਂ ਨੂੰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਇੰਨੀ ਗਰਮੀ ਦੇ ਵਿੱਚ ਹਨਾ ਇੱਥੇ ਪਹੁੰਚੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਾ ਲਓ। ਜਦੋਂ ਅਸੀਂ ਇਹਨਾਂ ਨੂੰ ਕੋਈ ਵੀ ਕੰਮ ਹੁੰਦਾ ਤੇ ਅਸੀਂ ਇਹਨਾਂ ਨੂੰ ਫੋਨ ਵਗੈਰਾ ਕਰਦੇ ਤੇ ਉਦੋਂ ਪਹੁੰਚਦੇ। ਤੇ ਆਪਾਂ ਹੁਣ ਇਹਨਾਂ ਦਾ ਸਾਡੇ ਪਾਰਟੀ ਮੈਂਬਰ ਇਹਨਾਂ ਦਾ ਸਨਮਾਨ ਕਰ ਰਹੇ ਨੇ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਵੱਧ ਚੜ ਕੇ ਹਿੱਸਾ ਲਿਆ ਕਰੋ। ਜ਼ਰੂਰੀ ਨਹੀਂ ਹੁੰਦਾ ਵੀ ਪੈਸੇ ਨਾਲ ਹੀ ਹਿੱਸਾ ਲੈਤਾ ਜਾਂਦਾ ਹੁੰਦਾ ਹਨਾ, ਕਿਉਂਕਿ ਕਿੰਨੇ ਦਿਨ ਹੋ ਗਏ ਸਾਨੂੰ, ਅਸੀਂ ਪੰਜ ਛੇ ਜਾਣੀਆਂ ਤੋਂ ਸਟਾਰਟ ਕੀਤਾ ਸੀਗਾ। ਅੱਜ ਦੇਖੋ ਕਿੰਨਾ, ਜੇ ਆਪਾਂ ਕੋਈ ਬੂਟਾ ਲਾਉਣੇ ਆ ਹਨਾ, ਤਾਂ ਉਹ ਬੂਟਾ ਫਲ ਜ਼ਰੂਰ ਦੇਊਗਾ। ਅੱਜ ਬੂਟੇ ਨੂੰ ਜਿਵੇਂ ਆਪਾਂ ਕਹਿ ਦਈਏ ਫਲ ਲੱਗਿਆ, ਬਹੁਤ ਜ਼ਿਆਦਾ ਇਕੱਠ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ, ਜਿਵੇਂ ਗਰਮੀ ਦੇ ਵਿੱਚ ਬਹੁਤ ਭੈਣਾਂ ਜੁੜੀਆਂ ਨੇ। ਚਲੋ ਜੀ, ਆਪਾਂ ਸਾਡੇ ਪਾਰਟੀ ਮੈਂਬਰ ਹਨਾ, ਇਹਨਾਂ ਦਾ ਭੈਣ ਦਾ ਸਨਮਾਨ ਕਰਨਗੇ। ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ ਮਾੜਾ ਜਿਹਾ। ਬੱਚੇ ਫੁੱਲ ਨਾ ਤੋੜੋ। ਪਾਰਟੀ ਮੈਂਬਰਾਂ ਨੂੰ ਬੇਨਤੀ ਹੈ, ਸਾਡੇ ਜਿਹੜੇ ਪਾਰਟੀ ਮੈਂਬਰ ਨੇ ਹਨਾ, ਮਾੜੇ ਜਿਹੇ ਸਟੇਜ ਤੇ ਇੱਕ ਸੰਧਾਰਾ ਪਹੁੰਚਦਾ ਕਰੋ।
ਕਥਾ ਵਿਚਾਰ ਤੇ ਅੰਤਿਮ ਅਰਦਾਸ ਕੱਲ੍ਹ ਨੂੰ ਸਵੇਰੇ ਗੁਰਦੁਆਰਾ ਸਾਹਿਬ ਵਿਖੇ ਹੋਵੇਗੀ। ਸੋ ਬੇਨਤੀ ਹੈ।
ਚਲੋ ਨਾ ਬੋਲੋ ਜੀ। ਸਾਰਿਆਂ ਨੇ ਹੱਥ ਪਾ ਲਓ ਜੀ ਕੇਰਾਂ।
ਹੈਲੋ, ਹਾਂਜੀ, ਵੈਸੇ ਤਾਂ ਜਿਹੜਾ ਹੈਗਾ ਜਿੰਨੇ ਬੱਚਿਆਂ ਨੇ ਦਿੱਤਾ ਹੈ ਨਾ, ਕੋਈ ਉਹਨਾਂ ਨੇ ਆਪਦਾ ਨਾਮ ਅਨਾਉਂਸ ਕਰਨ ਨੂੰ ਸਾਨੂੰ ਰੋਕਿਆ ਸੀਗਾ ਹਨਾ ਵੀ ਨਾਮ ਨਹੀਂ ਅਨਾਉਂਸ ਕਰਨੇ, ਕਿਉਂਕਿ ਆਪਾਂ ਜਿਹੜੇ ਐਨ ਆਰ ਆਈ ਬੱਚੇ ਨੇ ਸਾਡੇ, ਉਹਨਾਂ ਨੇ ਵੱਧ ਚੜ ਕੇ ਹਿੱਸਾ ਪਾਇਆ। ਆਪਾਂ ਮੈਂ ਉਹਨਾਂ ਦੇ ਆਪਦੀ ਤਰਫੋਂ ਨਾਮ ਬੋਲਣ ਲੱਗੀ ਆ ਹਨਾ। ਤੇ ਆਪਣਾ ਰਾਜਾ ਸਿੱਧੂ ਕੈਨੇਡਾ ਹਨਾ, ਰਾਜਾ ਸੰਧੂ ਕੈਨੇਡਾ, ਨਰਿੰਦਰ ਪਾਲ ਸਿੰਘ ਜੀ ਕੈਨੇਡਾ, ਤੇ ਆਪਣੇ ਪ੍ਰਦੀਪ, ਸਾਡਾ ਬੱਚਾ ਪ੍ਰਦੀਪ ਸੰਧੂ, ਤੇ ਮਨਜੋਤ ਸਿੰਘ ਸੰਧੂ, ਤੇ ਮਹਿਕਪ੍ਰੀਤ ਸੰਧੂ, ਅਰਸ਼ਦੀਪ ਸਿੰਘ ਆਸਟ੍ਰੇਲੀਆ। ਇੱਕ ਜਿਹੜੀ ਸਭ ਤੋਂ ਵੱਡੀ ਖੁਸ਼ੀ ਹੈ ਹਨਾ, ਇੱਥੇ ਦੇ ਦੋਹਤੇ ਨੇ, ਦੇਖੋ ਦੋਹਤੇ ਨੇ ਆਪਦੇ ਨਾਨਕਿਆਂ ਦੀਆਂ ਤੀਆਂ 'ਚ ਹਿੱਸਾ ਪਾਇਆ। ਸਾਰਿਆਂ ਦਾ ਦੋਹਤਾ, ਸਾਡਾ ਦੋਹਤਾ ਮਨਦੀਪ ਸਿੰਘ ਕੈਨੇਡਾ ਮੰਗਿਆਲ ਤੋਂ, ਉਹਦੇ ਲਈ ਇੱਕ ਤਾੜੀ ਮਾਰੋ। ਜਿਹੜਾ ਹੈਗਾ ਉਹਨਾਂ ਨੇ ਵੱਧ ਚੜ ਕੇ ਹਿੱਸਾ ਭੇਜਿਆ ਸਾਰਿਆਂ ਨੇ, ਜਿਹੜਾ ਹੈਗਾ ਬਹੁਤ, ਜੇ ਕੋਈ ਨਾਮ ਰਹਿ ਵੀ ਗਿਆ ਆਪਾਂ ਉਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ ਨਾ। ਰਾਜਦੀਪ ਸਿੰਘ ਸੰਧੂ ਕੈਨੇਡਾ ਤੋਂ, ਇਹ ਬੱਚਿਆਂ ਨੇ ਇੱਕ ਨਿਊਜ਼ੀਲੈਂਡ ਤੋਂ ਵੀਰ ਜੀ ਨੇ ਪਾਇਆ, ਮੈਨੂੰ ਉਹਨਾਂ ਦਾ ਨਾਮ ਨਹੀਂ ਯਾਦ ਹੈਗਾ।
ਹਰਕੀਤ ਸਿੰਘ ਨਿਊਜ਼ੀਲੈਂਡ ਤੋਂ। ਬਹੁਤ ਵੱਧ ਚੜ ਕੇ ਜਿਹੜੇ ਹਿੱਸੇ ਲੈਤੇ ਨੇ। ਬਾਕੀ ਸਾਡੀ ਪੂਰੀ ਟੀਮ ਦਾ ਬਹੁਤ ਜ਼ਿਆਦਾ ਜਿਹੜਾ ਹੈਗਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਵੱਧ ਚੜ ਕੇ ਹਿੱਸੇ ਪਾਏ ਨੇ। ਇਹ ਧੀਆਂ ਭੈਣਾਂ ਦੇ ਪ੍ਰੋਗਰਾਮ ਜਿਹੜੇ ਹੈਗੇ ਨੇ ਉਲੀਕੇ ਨੇਗੇ। ਅਸੀਂ ਬਹੁਤ ਸਾਰੇ ਜਿਹੜੇ ਹੈਗੇ ਖੁਸ਼ੀ ਦੇ ਪਾਤਰ ਆ, ਜਿਹੜਾ ਹੈਗਾ ਆਪਣੇ ਇੰਨਾ ਵਧੀਆ ਪ੍ਰੋਗਰਾਮ ਹੋਇਆ ਪਿੰਡ ਦੇ ਵਿੱਚ, ਸਾਨੂੰ ਬਹੁਤ ਖੁਸ਼ੀ ਹੈ। ਸਾਰੀਆਂ ਧੀਆਂ ਪਹੁੰਚੀਆਂ ਨੇ, ਸਾਰੀਆਂ ਭੈਣਾਂ ਪਹੁੰਚੀਆਂ ਨੇ। ਚਲੋ ਜੀ, ਇੱਕ ਵਾਰੀ ਫੇਰ ਸਾਰਿਆਂ ਦਾ ਧੰਨਵਾਦ ਕਰੋ ਜੀ, ਇੰਜੋਏ।
ਦੋ ਸੰਧਾਰੇ ਆਪਾਂ ਇਹਨਾਂ ਦੋਨਾਂ ਭੈਣਾਂ ਨੂੰ ਦੇ ਰਹੇ ਹਾਂ ਜੀ। ਇਹਨਾਂ ਦੇ ਦੋ ਭਰਾ ਸੀਗੇ, ਦੋਨਾਂ ਦੀ ਡੈਥ ਹੋ ਗਈ ਸੀਗੀ। ਆਪਾਂ ਇਹਨਾਂ ਦੇ ਸਹੁਰੇ ਜਾ ਕੇ ਜਿਹੜੇ ਹੈਗੇ ਸੰਧਾਰੇ ਦਿੱਤੇ ਨੇ ਜੀ ਦੋਨਾਂ ਭੈਣਾਂ ਨੂੰ। ਇੱਕ ਇਹ ਭੈਣ ਦੂਜੇ ਦਿਨ ਆਏ ਸੀਗੇ ਜੀ ਸੰਧਾਰਾ ਲੈਣ ਆਪਣੇ ਘਰੇ ਹੀ। ਇਹਨਾਂ ਨੇ ਉਸ ਦਿਨ ਹੀ ਆਉਣਾ ਸੀਗਾ ਤੇ ਤੀਆਂ ਵਾਲੇ ਦਿਨ, ਉਸ ਦਿਨ ਚਲੋ ਇਹਨਾਂ ਨੂੰ ਕੋਈ ਡਿੱਕਾ ਹੋ ਗਿਆ ਹਨਾ, ਨਹੀਂ ਆਇਆ ਗਿਆ। ਆਪਾਂ ਇਹਨਾਂ ਨੂੰ ਘਰੇ ਬੁਲਾ ਕੇ ਹਨਾ ਘਰੇ ਆ ਗਏ ਸੀਗੇ। ਭੈਣ ਚਲੋ ਜਦੋਂ ਹਨਾ ਗੱਲ ਹੋ ਗਈ ਸੀਗੀ, ਕਹਿੰਦੇ ਅਸੀਂ ਕੱਲ ਨੂੰ ਆਵਾਂਗੇ। ਅਸੀਂ ਇਹਨਾਂ ਨੂੰ ਦੋ ਸੰਧਾਰੇ ਦਿੱਤੇ ਨੇ। ਇਹ ਦੋ ਭੈਣਾਂ ਨੇ, ਇਹਨਾਂ ਦੇ ਕੋਈ ਭਰਾ ਨਹੀਂ ਹੈਗਾ ਤੇ ਇੱਕ ਭੈਣ ਆਈ ਹੈ, ਇਹਨੂੰ ਆਪਾਂ ਜਿਹੜੇ ਹੈਗੇ ਇਹਨਾਂ ਦੀ ਦੂਜੀ ਭੈਣ ਦਾ ਸੰਧਾਰਾ ਵੀ ਦੇ ਦਾਂਗੇ। ਨਾਲ ਵੀਰ ਆਏ ਨੇ, ਬਹੁਤ ਬਹੁਤ ਧੰਨਵਾਦ ਕਰਦੇ ਆ ਹਨਾ, ਵੀਰ ਲੈ ਕੇ ਪਹੁੰਚੇ ਨੇ, ਇਹਨਾਂ ਦੇ ਹਸਬੈਂਡ ਨੇ ਭੈਣ ਦੇ। ਤੇ ਚਲੋ ਜੀ, ਬਹੁਤ ਵਧੀਆ ਲੱਗਿਆ। ਭੈਣ ਹੋਰੀਆਂ ਨੂੰ ਪਹਿਲਾਂ ਆਪਾਂ ਨੇ ਚਾਹ ਪਾਣੀ ਪਿਲਾਤਾ ਸੀਗਾ। ਕਾਫੀ ਟਾਈਮ ਹੋ ਗਿਆ ਸੀਗਾ ਜੀ ਇਹਨਾਂ ਨੂੰ ਆਇਆਂ ਨੂੰ, ਬਹੁਤ ਗੱਲਾਂ ਬਾਤਾਂ ਮਾਰੀਆਂ। ਹੁਣ ਇਹ ਜਾਣ ਲੱਗਿਆ, ਮੈਂ ਵੀ ਇੱਥੇ ਮਿਲਣ ਲੱਗੀ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ।